ਜਦੋਂ ਟੁੱਟਿਆ ਰੋਡ ਆ ਜਾਵੇ, ਜਦੋਂ ਟੁੱਟਾ ਹੋਇਆ ਚੌਂਕ ਆ ਜਾਵੇ, ਸਮਝ ਲੈਣਾ ਕਿ ਮਮੂਨ ਚੌਂਕ ਵਿੱਚ ਆ ਗਏ ਆ। ਔਰ ਤਰੱਕੀ ਦੱਸ ਦਈਏ ਪਠਾਨਕੋਟ ਦੀ, ਇਹ ਪਠਾਨਕੋਟ ਦੀ ਤਰੱਕੀ ਆ। ਜਦੋਂ ਜ਼ਿਲ੍ਹਾ ਬਣਿਆ ਪਠਾਨਕੋਟ ਤੇ ਕਹਿੰਦੇ ਸੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਆ ਤੇ ਸਾਡਾ ਜ਼ਿਲ੍ਹਾ ਵੱਖਰਾ ਕਰੋ, ਸਾਡੇ ਜ਼ਿਲ੍ਹੇ ਦੇ ਵਿੱਚ ਕੰਮ ਜਿਹੜੇ ਘੱਟ ਹੁੰਦੇ ਆ, ਸਾਡੇ ਜ਼ਿਲ੍ਹੇ ਦੀਆਂ ਸੜਕਾਂ ਟੁੱਟੀਆਂ ਰਹਿੰਦੀਆਂ ਨੇ, ਸਾਡੇ ਜ਼ਿਲ੍ਹੇ ਦੇ ਜਿਹੜੇ ਚੌਂਕ ਆ ਉਹ ਟੁੱਟੇ ਰਹਿੰਦੇ ਨੇ। ਤਾਂ ਆਹ ਵਾਲਾ ਚੌਂਕ ਬਣ ਗਿਆ। ਜ਼ਿਲ੍ਹਾ ਕਦੋਂ ਤੋਂ ਬਣਿਆ? ਜਦੋਂ ਤੋਂ ਲੈ ਕੇ ਜ਼ਿਲ੍ਹਾ ਬਣਿਆ, ਲੱਗਦਾ ਕਿ ਚੌਂਕ ਉਦੋਂ ਤੋਂ ਲੈ ਕੇ ਟੁੱਟਾ ਹੈ। ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਆਹ ਚੌਂਕ ਦੀ ਜ਼ਿੰਮੇਵਾਰੀ ਕੌਣ ਲਏਗਾ, ਕਦੋਂ ਲਏਗਾ ਜ਼ਿੰਮੇਵਾਰੀ, ਕਦੋਂ ਚੌਂਕ ਬਣੇਗਾ, ਕਦੋਂ ਲੋਕਾਂ ਦਾ ਜਿਹੜਾ ਇਹ ਰਾਹ ਆ ਉਹ ਸੁਖਾਲਾ ਹੋਵੇਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਸਾਰੀਆਂ ਤਸਵੀਰਾਂ ਕਵਰ ਕੀਤੀਆਂ ਜਾਣ ਕਿ ਮਮੂਨ ਚੌਂਕ ਹੈ। ਜੇ ਗੱਲ ਕਰੀਏ ਤਾਂ ਡਿਫੈਂਸ ਏਰੀਆ ਏ ਇਹ। ਮਮੂਨ ਚੌਂਕ ਇੱਕ ਫੇਮਸ ਚੌਂਕ ਹੈ ਔਰ ਇੱਥੋਂ ਦੇ ਲੋਕ, ਜੋ ਇੱਥੋਂ ਦਾ ਕਾਰੋਬਾਰ ਕਰਨ ਵਾਲੇ ਲੋਕ ਨੇ, ਉਹ ਇਹ ਪਰੇਸ਼ਾਨੀਆਂ ਡੇਲੀ ਝੱਲਦੇ ਨੇ। ਪਾਣੀ ਦਾ ਨਿਕਾਸ, ਪਾਣੀ ਦੇ ਨਾਲੇ ਬੰਦ ਪਏ ਨੇ। ਕਿਹੜੇ ਮਹਿਕਮੇ ਨੇ ਵੇਖਣੇ ਆ? ਅਗਲੀ ਸਰਕਾਰ ਨੇ ਵੇਖਣੇ ਆ। ਲੋਕਾਂ ਨੇ ਬਦਲਾਅ ਕੀਤਾ, ਲੋਕ ਕਹਿੰਦੇ ਨੇ ਬਦਲਾਅ ਹੋ ਗਿਆ, ਸਰਕਾਰ ਨੇ ਸਾਰੇ ਕੰਮ ਜਿਹੜੇ ਆ ਡਿਵੈਲਪ ਕਰ ਦੇਣੇ ਆ। ਬਦਲਾਅ ਵਾਲੀ ਆਪਣਾ ਬਦਲਾਅ ਨਹੀਂ ਵਿਖਾ ਰਹੀ। ਬਦਲਾਅ ਵਾਲੀ ਦੇ ਹਾਲਾਤ ਵੇਖ ਲਓ, ਇਹ ਮਮੂਨ ਚੌਂਕ ਦੇ ਹਾਲਾਤ ਨੇ। ਆਹ ਵੇਖੋ, ਡਿਫੈਂਸ ਦੀਆਂ ਗੱਡੀਆਂ, ਆਰਮੀ ਦੀਆਂ ਗੱਡੀਆਂ, ਇਹ ਵੀ ਕਿਤੇ ਨਾ ਕਿਤੇ ਇੱਥੇ ਆਉਂਦੀਆਂ ਨੇ ਕਿਉਂਕਿ ਇਹ ਡਿਫੈਂਸ ਏਰੀਆ ਤੇ ਗੱਡੀਆਂ ਜਿਹੜੀਆਂ ਉਹ ਖੱਡੇ ਆ, ਪਾਣੀ ਭਰਿਆ, ਗੰਦਗੀ ਭਰੀ ਆ ਔਰ ਨਾਲੇ ਬਲਾਕ ਨੇ। ਸੰਬੰਧਿਤ ਮਹਿਕਮੇ ਨੂੰ ਫਿਰ ਬੇਨਤੀ ਕਰ ਦਈਏ ਕਿ ਇਹਨਾਂ ਨਾਲਿਆਂ ਦਾ ਹੱਲ ਕੀਤਾ ਜਾਵੇ, ਮਮੂਨ ਚੌਂਕ ਦਾ ਹੱਲ ਕੀਤਾ ਜਾਵੇ। ਹਰ ਹਫਤੇ ਸਾਡੀ ਮਜਬੂਰੀ ਹੋਵੇਗੀ ਔਰ ਸਾਡੀ ਜ਼ਿੰਮੇਵਾਰੀ ਹੋਵੇਗੀ, ਹਰ ਹਫਤੇ ਇਸ ਚੌਂਕ ਦੀ ਖਬਰ ਲਗਾਈ ਜਾਵੇਗੀ ਤਾਂ ਜੋ ਸੁੱਤੀਆਂ ਸਰਕਾਰਾਂ ਨੂੰ ਜਗਾਇਆ ਜਾਵੇਗਾ। ਸੁੱਤੀਆਂ ਸਰਕਾਰਾਂ ਇਹਦੇ ਵੱਲ ਵੇਖਣਗੀਆਂ ਕਿ ਇਹ ਚੌਂਕ ਦੀ ਪ੍ਰੋਬਲਮ ਕੀ ਹੈ, ਕਿਉਂ ਚੌਂਕ ਇਸ ਤਰ੍ਹਾਂ ਖੱਡਿਆਂ ਨਾਲ ਭਰਿਆ ਪਿਆ। ਪਾਣੀ ਵੇਖ ਸਕਦੇ ਹੋ, ਪਾਣੀ ਕਿਹੜਾ? ਇਹ ਪੀਣ ਵਾਲਾ ਪਾਣੀ ਨਹੀਂ ਹੈ, ਇਹ ਸਾਫ਼ ਪਾਣੀ ਨਹੀਂ ਹੈ, ਇਹ ਗੰਦਗੀ ਹੈ, ਸੀਵਰੇਜਾਂ ਦਾ ਪਾਣੀ ਹੈ ਔਰ ਗਟਰਾਂ ਦਾ ਪਾਣੀ ਹੈ। ਗੰਦੇ ਨਾਲੇ ਬੰਦ ਪਏ ਨੇ ਔਰ ਗੱਡੀਆਂ ਵੇਖ ਸਕਦੇ ਹੋ ਤੁਸੀਂ ਕਿ ਕਿਵੇਂ ਥੱਲੇ ਲੱਗਦੀਆਂ ਨੇ, ਕਿੰਨਾ ਨੁਕਸਾਨ ਹੁੰਦਾ ਗੱਡੀਆਂ ਵਾਲਿਆਂ ਦਾ। ਇਹ ਹਾਲਾਤ ਵੇਖ ਸਕਦੇ ਹੋ, ਇਹ ਮਮੂਨ ਚੌਂਕ ਦੇ ਹਾਲਾਤ ਹੈ। ਔਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ ਕਿ ਹਰ ਹਫਤੇ ਹਰ ਹਫਤੇ ਇਹ ਚੌਂਕ ਵਿਖਾਇਆ ਜਾਵੇਗਾ। ਜਿੰਨਾ ਦੇਰ ਤੱਕ ਪਠਾਨਕੋਟ ਦੇ ਲੋਕ ਜਾਗਰੂਕ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਮਮੂਨ ਚੌਂਕ ਦੇ ਲੋਕ ਜਿਹੜੇ ਜਾਗਰੂਕ ਨਹੀਂ ਹੋ ਜਾਂਦੇ, ਜਿੰਨਾ ਦੇਰ ਤੱਕ ਸਰਕਾਰਾਂ ਜਾਗਰੂਕ ਨਹੀਂ ਹੋ ਜਾਂਦੀਆਂ, ਇਹ ਹਾਲਾਤ ਵਿਖਾਏ ਜਾਣਗੇ ਮਮੂਨ ਚੌਂਕ ਦੇ। ਔਰ ਪਾਣੀ ਖੜਾ ਦੱਸ ਦਈਏ ਕਿ ਆਹ ਪਾਣੀ ਖੜਾ, ਇਹ ਨਾਲੇ ਬਲੌਕ ਪਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰਾਂ ਵਿਖਾਈਆਂ ਜਾਣ, ਥੋੜਾ ਇੱਧਰ ਹੋ ਕੇ ਇਹ ਤਸਵੀਰਾਂ ਵਿਖਾਈਆਂ ਜਾਣ। ਆਹ ਵੇਖ ਸਕਦੇ ਹੋ, ਬਸ ਤਾਂ ਕਰੋ, ਮੇਰੇ ਵੱਲ ਕਰੋ ਤੁਸੀਂ। ਆਹ ਦੇਖ ਸਕਦੇ ਹੋ, ਆਹ ਤਸਵੀਰਾਂ, ਨਾਲੇ ਬਲੌਕ ਪਏ ਨੇ। ਇਹ ਨਾਲੇ ਮਮੂਨ ਚੌਂਕ ਦੇ ਨੇ। ਔਰ ਕੀ ਕਾਰਨ ਹੈ, ਕਿਉਂ ਬਲੌਕ ਪਏ ਨੇ? ਲੋਕ ਵੋਟ ਨਹੀਂ ਪਾਉਂਦੇ। ਜੇ ਵੋਟ ਰਾਜ ਬਣਿਆ ਤਾਂ ਵੋਟਾਂ ਪੈਂਦੀਆਂ ਨੇ, ਤਾਂ ਵੋਟਾਂ ਦਾ ਮੁੱਲ ਜਿਹੜਾ ਉਹ ਕਿਸ ਤਰੀਕੇ ਨਾਲ ਉਤਾਰਿਆ ਜਾਂਦਾ? ਸਿਰਫ ਲੋਕਾਂ ਨੂੰ ਖੱਜਲ ਕਰਕੇ, ਲੋਕਾਂ ਨੂੰ ਹਰਾਸ਼ ਕਰਕੇ, ਇਹ ਤਸਵੀਰਾਂ ਜਦੋਂ ਅਸੀਂ ਵਿਖਾਉਂਦੇ ਆ ਤਾਂ ਪਠਾਨਕੋਟ ਦਾ ਜ਼ਿਲ੍ਹਾ ਬਣਨਾ ਜਿਹੜਾ ਉਹ ਯਾਦ ਆ ਜਾਂਦਾ ਕਿ ਜ਼ਿਲ੍ਹਾ ਬਣਿਆ ਪਠਾਨਕੋਟ। ਕਿਉਂ ਬਣਿਆ ਜ਼ਿਲ੍ਹਾ ਪਠਾਨਕੋਟ? ਕਿ ਸਾਡੀ ਤਰੱਕੀ ਜਿਹੜੀ ਘੱਟ ਹੁੰਦੀ ਆ, ਪਾਪੂਲੇਸ਼ਨ ਜ਼ਿਆਦਾ ਸੀ ਔਰ ਪਾਪੂਲੇਸ਼ਨ ਕਰਕੇ ਜਦੋਂ ਜ਼ਿਲ੍ਹਾ ਬਣ ਗਿਆ ਤਾਂ ਫਿਰ ਜ਼ਿਲ੍ਹੇ ਦੇ ਕੰਮ ਕਿਉਂ ਨਹੀਂ ਹੋ ਰਹੇ? ਅਲੱਗ-ਅਲੱਗ ਵੋਟਾਂ ਪੈਂਦੀਆਂ ਨੇ, ਅਲੱਗ-ਅਲੱਗ ਕਾਰੋਬਾਰ ਹੁੰਦੇ ਨੇ ਹਰ ਜ਼ਿਲ੍ਹੇ ਦੇ। ਆਹ ਵੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਖੜ ਕੇ ਇਹ ਗੱਡੀਆਂ ਦੀ ਹਾਲਾਤ ਵਿਖਾਈ ਜਾਵੇ। ਆਹ ਵੇਖ ਸਕਦੇ ਹੋ ਕਿ ਗੱਡੀਆਂ ਥੱਲੇ ਲੱਗਦੀਆਂ ਨੇ, ਟੈਕਸ ਪ੍ਰੋਪਰ ਤਾਰਦੇ ਨੇ ਲੋਕ ਔਰ ਲੋਕਾਂ ਦੇ ਟੈਕਸ ਦੇ ਨਾਲ ਖਿਲਵਾੜ ਕੀਤਾ ਜਾਂਦਾ। ਔਰ ਤਸਵੀਰਾਂ ਜਿਹੜੀਆਂ ਆਹ ਖੱਡੇ ਵੇਖ ਸਕਦੇ ਹੋ ਕਿ ਕਿੰਨੇ ਕਿੰਨੇ ਵੱਡੇ ਖੱਡੇ ਨੇ। ਮਮੂਨ ਚੌਂਕ ਦੀਆਂ ਤਸਵੀਰਾਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰ੍ਹਾਂ ਵਿਖਾਇਆ ਜਾਵੇ। ਇਹ ਮਮੂਨ ਚੌਂਕ ਹੈ, ਜਦੋਂ ਤੁਸੀਂ ਗਾਹਾਂ ਡਲਹੌਜੀ ਨੂੰ ਜਾਣਾ ਤਾਂ ਇਹੀ ਰਸਤਾ ਜਾਂਦਾ, ਜਦੋਂ ਪਠਾਨਕੋਟ ਨੂੰ ਜਾਣਾ ਤਾਂ ਇਸ ਤਰਫ ਰਸਤਾ ਜਾਂਦਾ। ਔਰ ਹਰ ਗੱਡੀ ਦੀ ਪਰੇਸ਼ਾਨੀ ਹੈ, ਹਰ ਪਬਲਿਕ ਦੀ ਪਰੇਸ਼ਾਨੀ ਹੈ। ਉਹ ਪਰੇਸ਼ਾਨੀ ਜਿਹੜੀ ਹੈ ਕਦੋਂ ਹੱਲ ਹੋਵੇਗੀ? ਬਦਲਾਅ ਵਾਲੀ ਸਰਕਾਰ ਦੀ ਗੱਲ ਕਰੀਏ ਤਾਂ ਅੱਜ ਬਦਲਾਅ ਜਿਹੜਾ ਹੋਇਆ ਪਿਆ, ਨਵਾਂ ਬਦਲਾਅ ਕਦੋਂ ਚਾਹੀਦਾ? ਜਦੋਂ ਬਦਲਾਅ ਆ ਲੋਕਾਂ ਨੇ ਸੋਚਿਆ ਤਾਂ ਲੋਕਾਂ ਨੇ ਬਦਲਾਅ ਕੀਤਾ। ਜੇ ਬਦਲਾਅ ਹੋ ਗਿਆ, ਤੁਹਾਡੀ ਜ਼ਰੂਰਤ ਪੂਰੀ ਹੋ ਗਈ ਹੈ, ਤਾਂ ਫਿਰ ਕਿਉਂ ਨਹੀਂ ਇਹਨਾਂ ਖੱਡਿਆਂ ਨੂੰ ਪੂਰਿਆ ਜਾ ਰਿਹਾ? ਕਿਉਂ ਨਹੀਂ ਇਹ ਨਿਕਾਸ ਜਿਹੜੇ ਪ੍ਰੋਪਰ ਚਲਾਏ ਜਾ ਰਹੇ? ਥੋੜੇ ਜਿਹੇ ਏਰੀਏ ਦੇ ਵਿੱਚ ਪਾਣੀ ਖੜਾ ਹੈ, ਗੰਦਗੀ ਭਰਾ ਪਾਣੀ ਖੜਾ। ਔਰ ਜੇ ਕਿਸੇ ਦੇ ਧਿਆਨ ਵਿੱਚ ਇਹ ਵੀਡੀਓ ਨਹੀਂ ਆਉਂਦੀ ਤਾਂ ਅਗਲੇ ਹਫਤੇ ਫਿਰ ਖਬਰ ਬਣੇਗੀ, ਫਿਰ ਵੀਡੀਓ ਚਲਾਵਾਂਗੇ। ਔਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸੁੱਤੀਆਂ ਸਰਕਾਰਾਂ ਦੇ ਧਿਆਨ ਵਿੱਚ ਆ ਜਾਣ। ਔਰ ਲੋਕਾਂ ਦੀ ਜੋ ਪਰੇਸ਼ਾਨੀ ਹੈ, ਇਹ ਪਰੇਸ਼ਾਨੀ ਤੁਸੀਂ ਵੇਖ ਸਕਦੇ ਹੋ ਕਿ ਹਰ ਰਾਹਗੀਰ, ਹਰ ਸਕੂਲ ਦੀਆਂ ਬੱਸਾਂ ਇੱਥੋਂ ਦੀ ਗੁਜ਼ਰਦੀਆਂ ਨੇ। ਤੇ ਡਿਫੈਂਸ ਏਰੀਆ, ਖਾਸ ਕਰ ਗੱਲ ਕਰੀਏ ਤਾਂ ਇਹ ਡਿਫੈਂਸ ਏਰੀਆ ਔਰ ਆਰਮੀ ਦੀਆਂ ਗੱਡੀਆਂ ਆ ਵੇਖ ਸਕਦੇ ਹੋ। ਸਾਡੇ ਭਰਾ ਜੋ ਆਰਮੀ ਦੇ ਮੁਲਾਜ਼ਮ ਨੇ, ਆ ਗੱਡੀਆਂ ਲੈ ਕੇ ਲੰਘ ਰਿਹਾ ਐਸੇ ਪਾਣੀ ਦੇ ਵਿੱਚੋਂ ਦੀ। ਇਹ ਤੁਸੀਂ ਵੇਖ ਸਕਦੇ ਹੋ। ਮੈਂ ਕਲੀਅਰ ਕਰਾਂਗਾ ਕਿ ਆਹ ਤਸਵੀਰਾਂ ਵੇਖੋ ਕਿ ਕਿਵੇਂ ਹਾਲਾਤ ਨੇ ਸੜਕ ਦੇ, ਔਰ ਜਿਸ ਨੇ ਡਿਊਟੀ ਕਰਨੀ ਆ, ਆਹ ਵੇਖ ਸਕਦੇ ਹੋ, ਆਹ ਵੈਨ ਦੀ ਹਾਲਾਤ ਵੇਖ ਸਕਦੇ ਹੋ। ਇਹ ਗੱਡੀਆਂ ਜੋ ਹੈ ਖਰਾਬ ਹੋਣ ਦੇ ਕਗਾਰ ਤੇ ਹੈ। ਜੇ ਗੱਲ ਕਰੀਏ ਤਾਂ ਇਹਨਾਂ ਨੇ ਬਹੁਤ ਸਾਰੇ ਟੈਕਸ ਦਿੱਤੇ ਨੇ ਲੋਕਾਂ ਨੇ। ਹਰ ਇਨਸਾਨ ਜਿਹੜਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਟੈਕਸ ਦੇ ਰਿਹਾ, ਲੇਕਿਨ ਸਰਕਾਰਾਂ ਇਹਦੇ ਵੱਲ ਧਿਆਨ ਨਹੀਂ ਦੇ ਰਹੀਆਂ। ਪਠਾਨਕੋਟ ਦੇ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹ ਜੋ ਸੜਕ ਹੈ, ਇਹ ਜੋ ਪੁਲ ਹੈ, ਇਹ ਜੋ ਪੁਲ ਦੇ ਕੋਲੋਂ ਜੋ ਤੁਸੀਂ ਲੰਘ ਕੇ ਆਉਂਦੇ ਹੋ, ਜਦੋਂ ਤੁਸੀਂ ਅੱਗੇ ਜਾਂਦੇ ਹੋ ਡਲਹੌਜੀ ਨੂੰ ਤਾਂ ਮਮੂਨ ਚੌਂਕ ਆਉਂਦਾ। ਮਮੂਨ ਚੌਂਕ ਦੇ ਖੱਡੇ, ਆ ਖੱਡੇ ਵੇਖ ਸਕਦੇ ਹੋ ਕਿ ਇੰਨੇ ਖੱਡਿਆਂ ਵਿੱਚ ਕਿੰਨਾ ਸਮਾਂ ਹੋ ਗਿਆ। ਲਗਭਗ ਵੀਹ ਫੁੱਟ ਦਾ ਟੋਆ ਹੈ, ਵੀਹ ਨਹੀਂ ਚਾਲੀ ਹੋਏਗਾ, ਚਾਲੀ ਫੁੱਟ ਦੀ ਜਗ੍ਹਾ ਜਿਹੜੀ ਆ ਟੁੱਟੀ ਹੋਈ ਆ। ਔਰ ਪਠਾਨਕੋਟ ਦੇ ਸੰਬੰਧਿਤ ਮਹਿਕਮੇ ਇਹਨਾਂ ਖੱਡਿਆਂ ਵੱਲ, ਇਹਨਾਂ ਬਲੋਕੇਜ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਅਸੀਂ ਫਿਰ ਦੁਬਾਰਾ ਬੇਨਤੀ ਕਰ ਦਈਏ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਬਣਾਇਆ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।